ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਜੀ ਵੇਖ ਸਕਦੇ ਆ ਜਾਇਜ਼ਾ ਲੈਂਦੇ ਹੋ ਤੇ ਹਰ ਇੱਕ ਕਿਸਾਨਾਂ ਨੂੰ ਜੋ ਵੀ ਬਣਦਾ ਮੁਆਵਜ਼ਾ ਜਾਂ ਕੋਈ ਵੀ ਪਰੇਸ਼ਾਨੀ ਹੈ ਜੀ, ਉਹਦਾ ਸਾਰਾ ਹੱਲ ਕੀਤਾ ਜਾਊਗਾ ਜੀ। ਜੋ ਵੀ ਮੰਗਾਂ ਕਿਸਾਨਾਂ ਦੀਆਂ, ਜੋ ਵੀ ਨੁਕਸਾਨ ਹੋਇਆ ਜੀ, ਉਹਦੀ ਪੂਰੀ ਭਰਪਾਈ ਕੀਤੀ ਜਾਊਗੀ। ਦੇਖ ਸਕਦੇ ਆ ਤੁਸੀਂ ਨਾਲ ਵਿੱਤ ਸਕੱਤਰ, ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਜੀ, ਨਾਲ ਹੋਰ ਵੀ ਜਿਹੜੇ ਵੀਰ ਕਿਸਾਨ ਆਗੂ ਸਾਡੇ ਸਕਦੇ ਨੇ। ਬਾਕੀ ਟਰੈਕਟਰ ਚੱਲ ਰਿਹਾ ਜੀ, ਜਿੱਥੇ ਸੇਵਾ ਚੱਲਦੀ ਆ ਦੇਖ ਸਕਦੇ ਆ ਤੁਸੀਂ, ਜੇਸੀਬੀਆਂ ਲੱਗੀਆਂ। ਸਾਹਿਬ ਸਿੰਘ ਸੂਬਾ ਵਿੱਤ ਸਕੱਤਰ, ਉਹਨਾਂ ਦੀ ਮਸ਼ੀਨ ਬਾਈ ਜੀ ਚੱਲ ਰਹੀ ਆ ਤੇ ਮੌਕੇ ਤੇ ਆਪ ਵੀ। ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਇੱਧਰ ਵੀਰ ਵੇ ਯੋਧੇ ਸਾਡੇ ਲੱਗੇ ਆ ਜੀ, ਸਾਡੇ ਮਾਝੇ ਦੇ ਮਝੈਲ ਭਰਾ ਸਾਡੇ। ਸਤਿ ਸ਼੍ਰੀ ਅਕਾਲ ਜੀ। ਵਧੀਆ ਸਰਦਾਰ ਜੀ, ਵਧੀਆ। ਤੇ ਵੇਖੋ ਸਾਡੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਮੌਕੇ ਤੇ ਜਾਇਜ਼ਾ ਲੈਂਦੇ ਹੋਏ। ਤੇ ਬਾਕੀ ਆਪਾਂ ਥੋੜੀ ਜੀ ਪ੍ਰਧਾਨ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹੋ, ਥੋੜੀ ਜੀ ਜਾਣਕਾਰੀ, ਅੱਜ ਜਾਇਜ਼ਾ ਲੈਣ ਪਹੁੰਚੇ ਆ ਪ੍ਰਧਾਨ ਸਾਹਿਬ ਜੀ, ਕੀ ਵਿਚਾਰ ਤੇ ਕੀ ਗੱਲਬਾਤ ਹੈ?
ਜਾਇਜ਼ਾ ਤੁਹਾਡੇ ਸਾਹਮਣੇ ਆ ਦਿਲਬਾਗ ਸਿੰਘ ਜੀ, ਨੁਕਸਾਨ ਬੇਹੱਦ ਹੋ ਗਿਆ ਸਰ ਆਪਣਾ ਕਿਸਾਨਾਂ ਦਾ। ਚਾਰ ਜ਼ਿਲ੍ਹੇ ਡੁੱਬ ਗਏ ਆ, ਜ਼ਿਲ੍ਹਾ ਜਲੰਧਰ, ਕਪੂਰਥਲਾ, ਫਿਰੋਜ਼ਪੁਰ, ਤਰਨਤਾਰਨ। ਸਰਕਾਰ ਕੋਈ ਕਿਸੇ ਰਕਮ ਦੀ ਬਾਂਹ ਨਹੀਂ ਫੜਨ ਡਈ। ਇਹ ਨੌਜਵਾਨ ਸੰਗਤ ਲੱਗੀ ਆ ਥਾਵਾਂ ਪਿੰਡਾਂ ਤੋਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਆਸ-ਪਾਸ ਦੀਆਂ ਸਾਡੀਆਂ ਸੰਗਤਾਂ ਨੇ ਜਿਹੜਾ ਸਹਿਯੋਗ ਦਿੱਤਾ। ਇਹ ਚੀਜ਼ ਨਾਲ ਸਰਕਾਰ ਦੇ ਕੋਈ ਗੱਲ ਕੋਈ ਨਹੀਂ, ਸਰਕਾਰ ਨੇ ਕੁਝ ਨਹੀਂ। ਅਸੀਂ
ਜਿਨ੍ਹਾਂ ਦੀਆਂ ਫਸਲਾਂ ਮਾਰੀਆਂ ਗਈਆਂ ਜੀ ਉਹਨਾਂ ਕਿਸਾਨਾਂ ਦਾ
ਹੁਣ ਵੇਖੋ ਫਸਲਾਂ ਮਾਰੀਆਂ, ਉਹ ਤੇ ਗੱਲ ਹੀ ਬਾਤ ਦੀ। ਚਾਰ ਜ਼ਿਲ੍ਹੇ ਡੁੱਬ ਗਏ ਦਰਿਆ ਤੋਂ ਦੋ ਪਾਸੇ, ਝੋਨਾ ਭਗੋਲਿਆ, ਉੱਤੇ ਪਾਣੀ ਫਿਰ ਗਿਆ, ਸਾਰੀ ਫੱਕ ਆ ਹੁਣ, ਕੱਖ ਨਹੀਂ ਹੈਗਾ।
ਹਾਂਜੀ ਹਾਂਜੀ ਬਿਲਕੁਲ ਜੀ, ਪੱਕਾ ਜੀ, ਬਿਲਕੁਲ ਜੀ,
ਕੀ ਕਰਦੀ ਸਰਕਾਰ ਵੇਖੋ, ਰੱਬ ਦੇ ਰੰਗ ਆ।
ਬਿਲਕੁਲ ਜੀ, ਬਿਲਕੁਲ। ਤੇ ਸਾਡੇ ਪ੍ਰਧਾਨ ਸਾਹਿਬ ਜੀ ਆਏ ਆ, ਉਹ ਵੀ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਸਾਹਿਬ ਜੀ। ਵੇਖੋ ਜ਼ੀਰੋ ਗਰਾਊਂਡ ਦੀ ਰਿਪੋਰਟ ਤੁਹਾਨੂੰ ਵਿਖਾ ਰਹੇ ਆ, ਬਿਲਕੁਲ ਸਿਰੇ ਤੇ ਆਣ ਕੇ ਸਾਡੇ ਪ੍ਰਧਾਨ ਸਾਹਿਬ ਆਪ ਆਣ ਕੇ ਜਾਇਜ਼ਾ ਲੈ ਰਹੇ ਆ। ਤੇ ਦੇਖਦੇ ਆ ਨਾਲ ਸਾਡੇ,
ਅਗਲੇ ਪਾਸੇ
ਠੀਕ ਹੈ ਜੀ,
ਮਿਹਨਤ ਕਰੋ ਵਿੱਚ ਥੋੜੀ ਅਜੇ ਮਹਾਰਾਜ ਦੀ ਕਿਰਪਾ ਪੈਣੀ।
ਜੀ ਹਰ ਇੱਕ ਵੀਰ ਪ੍ਰਧਾਨ ਸਾਹਿਬ ਨੂੰ ਮਿਲਦੇ ਹੋਏ ਜੀ ਬੜੇ ਪਿਆਰ ਸਤਿਕਾਰ ਦੇ ਨਾਲ। ਹਰ ਇੱਕ ਵੀਰ ਗੋਡੇ ਪੀਣੇ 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 ਤੇ ਵੇਖੋ ਸਾਡੇ ਪ੍ਰਧਾਨ ਸਾਹਿਬ ਦੇ ਨਾਲ ਸਾਡੇ ਸਾਰੇ ਟੀਮ ਦੇ ਜਥੇਬੰਦੀ ਦੇ ਆਗੂ ਜੀ ਜੁਝਾਰੂ ਯੋਧੇ। ਤੇ ਵੇਖੋ ਪੂਰਾ ਕਰਾਂ ਜ਼ੀਰੋ ਗਰਾਊਂਡ ਤੋਂ ਰਿਪੋਰਟ ਬਾਈ ਜੀ ਤੁਹਾਨੂੰ ਦਿਖਾ ਰਹੇ ਆ। ਸਾਹਮਣੇ ਜ਼ਮੀਨ ਤੇ ਆ ਵੇਖੋ ਕਿਸ ਤਰ੍ਹਾਂ ਦੇ ਝੋਨੇ ਆ ਜਿਹੜੇ ਵਿੱਚ ਬਿਲਕੁਲ ਇਸ ਤਰ੍ਹਾਂ ਦੀਆਂ ਫਸਲਾਂ, ਸੋਹਣੇ ਵਰਗੇ ਝੋਨੇ ਜਿਹੜੇ ਬਰਬਾਦ ਹੋ ਗਿਆ ਜੀ। ਤੇ ਪ੍ਰਧਾਨ ਸਾਹਿਬ ਬਿਲਕੁਲ ਜ਼ੀਰੋ ਗਰਾਊਂਡ ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਆ ਸਿਰੇ ਤੇ ਆਣ ਕੇ ਵੀ ਕਿਸਾਨਾਂ ਦੀਆਂ ਫਸਲਾਂ ਜੋ ਵੀ ਸਮੇਂ ਮਾਰ ਹੋਈ ਹੈ ਜੀ, ਦੇਖ ਰਹੇ ਆ ਜੀ।
ਰੰਧਾਵਾ ਸਾਹਿਬ, ਆਹ ਸਾਰਾ ਇਲਾਕਾ ਜਿਹੜਾ ਸਰੋਂ ਤੇ ਗਾਂਹ ਫਸਲਾਂ ਜਿਹੜੀਆਂ ਐਤਕੀ ਹੋਈਆਂ, ਸਾਰੀਆਂ ਦਰਿਆ ਲੈ ਕੇ ਨੱਪ ਕੇ।
ਬਿਲਕੁਲ ਜੀ, ਬਿਲਕੁਲ। ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ? ਵੇਖੋ ਕੀ ਕਿਸਾਨਾਂ ਦੇ।
ਅਸੀਂ ਤੇ ਮੰਗ ਕਰਦੇ ਆ ਕਿ ਸੀਐਮ ਭਗਵੰਤ ਮਾਨ ਨੂੰ ਇਹ ਗੱਲ ਕਹਿੰਦੇ ਆ ਕਿ ਇਹਨਾਂ ਲੋਕਾਂ ਦੀ ਵੇਖੋ ਤੈਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਸਾਡਾ ਹੀ ਖਜ਼ਾਨਾ, ਔਰ ਸਾਡੇ ਖਜ਼ਾਨੇ ਦੇ ਵਿੱਚੋਂ ਅਸੀਂ ਜਿਹੜਾ ਕਿਸਾਨਾਂ ਨੂੰ ਜਿਹੜੀ ਸੋਕਾ ਰਹਿਤ, ਡੋਬਾ ਰਹਿਤ, ਜੋ ਟੈਕਸ ਜੋ ਸਾਰਾ ਕੁਝ ਇਕੱਠਾ ਹੁੰਦਾ, ਔਰ ਉਸ ਸ਼ਾਹੀ ਖਜ਼ਾਨੇ ਵਿੱਚੋਂ ਹੀ ਲੋਕਾਂ ਨੂੰ ਤਕਸੀਮ ਕਰਨਾ, ਔਰ ਇਹ ਖਜ਼ਾਨੇ ਦੇ ਸੱਪ ਕੇ ਨਾ ਬਹਿ, ਔਰ ਇਹਨਾਂ ਲੋਕਾਂ ਨੂੰ ਜਿਹੜੀ ਬਣਦੀ ਸਹੂਲਤ ਦਿੱਤੀ ਜਾਵੇ, ਔਰ ਜਿੰਨੀਆਂ ਫਸਲਾਂ ਖਰਾਬ ਹੋਈਆਂ ਉਹਨੂੰ ਪੰਜਾਹ ਪ੍ਰਤੀ ਕਿੱਲਾ ਦਿੱਤਾ ਜਾਵੇ। ਅਤੇ ਦੋ ਹਜ਼ਾਰ ਤੇਈ ਵਾਲਾ ਜਿਹੜਾ ਖਰਾਬਾ ਵਾ ਮੁਰਗੀ ਦਾ, ਬੱਕਰੀ ਦਾ, ਔਰ ਜਿੰਨਾ ਵੀ ਪੰਜਾਬ ਦੇ ਇੱਕ ਰੁਪਈਆ ਨਹੀਂ ਤੂੰ ਦਿੱਤਾ, ਔਰ ਇਹ ਲੋਕਾਂ ਦੀ ਹੁਣ ਵੀ ਸਾਰ ਲੈਣ ਦੀ ਲੋੜ ਆ, ਨਹੀਂ ਤੇ ਆਉਣ ਵਾਲੇ ਮਾਰਦਾ, ਕਦੀ ਜ਼ਮੀਨਾਂ ਦਾ ਅਟੈਕ ਕਰਦਾ, ਕਦੀ ਕੁਛ ਕਰਦਾ, ਕਦੀ ਕਿਸਾਨਾਂ ਨੂੰ ਇਹ ਗੱਲ ਆਨਾ ਕਿ ਲੋਕਾਂ ਨੇ ਨਾਲ ਹਜ਼ਾਰਾਂ ਟਰੈਕਟਰ ਰੱਖਿਆ, ਜਾਣ ਬੁੱਝ ਕੇ ਕਰਜ਼ਾ ਨਹੀਂ ਤਾਰਦੇ। ਕਿਸਾਨਾਂ ਦਾ ਹਰ ਵਾਰੀ ਨੁਕਸਾਨ ਹੁੰਦਾ ਤੇ ਸਾਡਾ ਜਿਹੜਾ ਸ਼ਾਹੀ ਕਿਸਾਨ ਖਜ਼ਾਨਾ ਜਨਤਾ ਦਾ, ਉਹਦੇ ਵਿੱਚੋਂ ਤਕਸੀਮ ਕਰਕੇ ਔਰ ਜਿੰਨੇ ਵੀ ਜਨਤਕ ਲੋਕ ਆ, ਪਰਾਂ ਮੁੰਡਾ ਪਿੰਡ ਆ, ਭੈੜ ਆ, ਪਰਾਂ ਜਿੰਨਾ ਵੀ ਧੁੰਨ ਆ, ਘੜਕਾ, ਫਿਰੋਜ਼ਪੁਰ ਏਰੀਆ, ਸੁਲਤਾਨਪੁਰ, ਖਨੌਰੀ, ਪਰਾਂ ਪਾਤੜਾਂ, ਬੁੱਢਾ ਦਰਿਆ, ਸਾਰਾ ਪੰਜਾਬ ਜਿਹੜਾ ਪਾਣੀਆਂ ਨਾਲ ਘਿਰਿਆ ਹੋਇਆ, ਔਰ ਕੋਈ ਸ਼ਰਮ ਕਰਨ ਦੀ ਲੋੜ ਆ ਬਾਹਰ ਨਿਕਲ ਕੇ, ਔਰ ਜਿਹੜਾ ਇਹਨਾਂ ਜਨਤਕ ਲੋਕਾਂ ਦੀ ਜਿਹੜੀ ਮਾਲੀ ਸਹਾਇਤਾ ਕੀਤੀ ਜਾਵੇ, ਔਰ ਜੇ ਕਿਸੇ ਨੂੰ ਚਾਰੇ ਦੀ ਲੋੜ ਆ, ਪੱਠੇ ਦੀ ਲੋੜ ਆ, ਉਹ ਸਰਪੰਚਾਂ ਨੂੰ ਦੁੱਖ ਦੇ ਕੇ ਪਹਿਲਾਂ ਤੇ ਉਹਨਾਂ ਵੱਡੇ ਪੱਧਰ ਤੇ ਸਰਕਾਰ ਨੂੰ ਪੈਸੇ, ਹੁਣ ਸਾਨੂੰ ਇਹ ਵੀ ਸਾਰਾ ਰਿਪੋਰਟ ਦਾ ਪਤਾ ਕਿ ਜਿਹੜਾ ਇਕੱਠਾ ਹੋ ਸਾਡੇ ਘਰਾਂ ਚ ਆਉਣ ਡਿਆ, ਸਵਾਦ ਆ ਕਿ ਆਪਣੇ ਕੋਲ, ਔਰ ਉਹਦੇ 'ਚ ਇਹ ਆ ਕਿ ਸਾਡਾ ਸ਼ਾਹੀ ਖਜ਼ਾਨਾ ਜਿਹੜਾ ਜਨਤਾ ਦਾ ਬਣਿਆ ਵਾ, ਉਹ ਇਸੇ ਤਕਸੀਮ ਵਾਸਤੇ ਬਣਿਆ ਹੁੰਦਾ ਵਾ। ਜਦੋਂ ਪਿਛਲੇ ਕਾਲ ਆ ਸੀਗਾ ਤੇ ਉਦੋਂ ਸ਼ਾਹੀ ਖਜ਼ਾਨਾ ਮਹਾਰਾਜਾ ਰਣਜੀਤ ਸਿੰਘ ਨੇ ਖੋਲ੍ਹਿਆ ਸੀ ਤੇ ਆਪਦੀ ਜਨਤਾ ਬਾਦ ਕੀਤੀ ਸੀ। ਸ਼ਰਮ ਤਕਸੀਮ ਕਰਕੇ ਔਰ ਇਹਨਾਂ ਕਿਸਾਨਾਂ ਦਾ ਹਾਲ ਜਾਣਿਆ ਜਾਵੇ, ਜਨਤਕ ਲੋਕਾਂ ਦਾ। ਧੰਨਵਾਦ।
ਵਾਹ ਜੀ ਵਾਹ, ਧੰਨਵਾਦ ਜੀ। ਇਹ ਸਨ ਸਾਡੇ ਸਾਹਿਬ ਜੀ ਮੌਕੇ ਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਵਿਦੇਸ਼ ਵੱਧ ਤੋਂ ਵੱਧ ਜੀ ਤੇ ਹਰ ਇੱਕ ਵੀਰ ਜਾਂ ਕਿਤੇ ਕੋਈ ਆਫਤ ਆਉਂਦੀ ਹੈ ਤਾਂ ਸਾਰੇ ਰਲ ਮਿਲ ਕੇ ਨਜਿੱਠ।
ਨੱਪ ਕੇ ਵੱਧ ਤੋਂ ਵੱਧ ਜੀ, ਤੇ ਇਸੇ ਤਰ੍ਹਾਂ
ਸਭਰਾ ਜਿਹੜਾ ਵਾ ਪਿਛਲੀ ਵਾਰੀ ਵੀ ਇਹ ਕੋਈ ਆਮ ਵੱਡਾ ਕਿਸਾਨ ਨਹੀਂਗਾ, ਇਹਨੇ ਆ ਹੁਣ ਵੀ ਕਿ ਇਹ ਜਥੇਬੰਦੀ ਦਾ ਵਿੱਤ ਸਕੱਤਰ ਟਰਾਲੇ ਲੈ ਕੇ ਬਾਕੀ ਵੀ ਭਾਵੇਂ ਸਾਡੇ ਏਰੀਏ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰਦੀਆਂ, ਭਾਵੇਂ ਕਿਸਾਨ ਮਜ਼ਦੂਰ ਆ ਜਾਂ ਮਝੈਲ ਆ ਜਾਂ ਹੋਰ ਜਥੇਬੰਦੀਆਂ, ਔਰ ਉਹਨਾਂ ਦੇ ਨੇੜੇ ਦੇ ਲਾਗੇ ਜਿੰਨੇ ਵੀ ਸਾਥੀ ਆ ਉਹ ਵੀ ਇੱਥੇ ਮਿਹਨਤ ਕਰ ਰਹੇ ਆ, ਪਰ ਸ਼ਰਮ ਸਰਕਾਰਾਂ ਨੂੰ ਆਉਣੀ ਚਾਹੀਦੀ। ਲੋਕ ਵਿਹਲੇ ਆ, ਕਿਸਾਨ ਤਾਂ ਹਰ ਇੱਕ ਥਾਂ ਤੇ ਸੂਲੀ ਤੇ ਟੰਗੇ ਆ, ਔਰ ਕਿਸਾਨਾਂ ਦੇ ਹਾਲ ਜਾਣਨ ਲਈ ਬਾਹਰ ਨਿਕਲਣਾ ਪਸੰਦ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੈਨੂੰ ਦੱਸਾਂਗੇ।
ਮਨ ਦੇ ਵਿੱਚ ਗੁੱਸਾ ਹੈ, ਕਿਉਂਕਿ ਗੁੱਸਾ ਹੋਵੇ ਨਾ ਜਦੋਂ ਸਭ ਕਿਸਾਨਾਂ ਦੀਆਂ ਫਸਲਾਂ ਤੈਅ ਹੋ ਜਾਂਦੀਆਂ, ਕਿਉਂਕਿ ਇਹ ਸਾਰਾ ਸਿਸਟਮ ਬਾਈ ਜੀ ਜੇ ਗੱਲ ਕਰੀਏ ਸੋਕਾ ਸੋਕੇ ਦੀ ਵੀ ਮਾਰ ਝੱਲਣੀ ਪੈਂਦੀ ਆ। ਤੇ ਵੇਖੋ ਜਿਹੜੀਆਂ ਨਹਿਰਾਂ ਉਹ ਬੰਦ ਰਾਜਸਥਾਨ ਨੂੰ ਜਾਂਦੀਆਂ ਨਹਿਰਾਂ, ਤੇ ਉਹ ਵੀ ਪ੍ਰਧਾਨ ਸਾਹਿਬ ਜੀ ਇੱਕ ਜਿਹੜੀਆਂ ਨਹਿਰਾਂ ਉਹ ਵੇਖੋ ਬੰਦ ਕੀਤੀਆਂ ਗਈਆਂ, ਕੀ ਕਾਰਨ ਆ ਜੀ? ਉਹ ਵੀ ਤਾਈ ਬਣੀ ਆ ਤੇ ਉਹ ਕਿਉਂ ਬੰਦ ਕੀਤੀਆਂ ਜੀ?
ਦੇਖੋ ਜੀ, ਨਹਿਰਾਂ ਜਿਹੜੀਆਂ ਵਾ, ਜਦੋਂ ਤਾਂ ਪਾਣੀ ਦਾ ਉਦੋਂ ਤਾਂ ਕੋਈ ਵੀ ਨਹੀਂ ਬੋਲਦਾ ਪਰ ਅੱਜ ਜਿਹੜਾ ਵਾ ਪੰਜਾਬ ਪੱਧਰ ਤੇ ਵੱਡਾ ਇਹ ਸਰਕਾਰਾਂ ਦਾ, ਹਰਿਆਣੇ ਦੀ ਦੇਣ ਆ, ਬੀਜੇਪੀ ਦੀ ਦੇਣ ਆ, ਉਹਨਾਂ 'ਚ ਵੀ ਪਾਣੀ ਤਕਸੀਮ ਕਰਨ ਦਾ ਇਹਨਾਂ ਦਾ ਜਿਹੜਾ ਵਾ ਧਿਆਨ ਦੇਣ ਔਰ ਜਿੱਦ ਦਾ ਇਲਾਕਾ ਬਚ ਸਕੇ।
ਜੀ, ਵਾਹ ਜੀ, ਧੰਨਵਾਦ। ਵੀਡੀਓ ਸ਼ੇਅਰ ਕਰੋ। ਬਾਕੀ ਵੇਖੋ ਕੋਟ ਬੁੱਢਾ ਜਥੇਬੰਦੀ ਦੇ ਪੋਸਟਰ ਲੱਗੇ ਹੋਏ ਤੇ ਸਾਹਿਬ ਸਿੰਘ ਦੀ ਮਸ਼ੀਨ ਜਿਹੜੀ ਇੱਥੇ ਚੱਲ ਰਹੀ ਹੈ ਜੀ, ਤੇ ਸਾਰੇ ਵੀਰ ਆਪੋ ਆਪਣਾ ਯੋਗਦਾਨ ਪਾ ਰਹੇ ਆ ਵੀਰ ਜੀ, ਧੰਨਵਾਦ।